ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sukh kitchen ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਬਣਾਉਂਦੇ ਆ ਸੂਜੀ ਦਾ ਕੜਾਹ। ਇਹਦੇ ਵਿੱਚ ਆਪਾਂ ਦੁੱਧ ਦਾ ਯੂਜ਼ ਕਰਾਂਗੇ। ਸੋ ਬਹੁਤ ਹੀ ਸੌਫਟ ਆਪਣਾ ਸੂਜੀ ਦਾ ਕੜਾਹ ਬਣੂਗਾ। ਸੋ ਸਾਰਿਆਂ ਤੋਂ ਪਹਿਲਾਂ ਦੋਸਤੋ, ਲੈ ਰਹੀ ਹਾਂ ਮੈਂ ਅੱਧਾ ਕੱਪ ਸੂਜੀ ਦਾ, ਇੱਕ ਖੁੱਲ੍ਹੇ ਭਾਂਡੇ 'ਚ ਪਾ ਲਾਂਗੇ ਤੇ ਉਹਦੇ ਵਿੱਚ ਪਾਵਾਂਗੇ ਅੱਧਾ ਕੱਪ ਹੀ ਦੁੱਧ ਦਾ। ਸੋ ਦੋਸਤੋ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਐਂਡ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸੋ ਥੋੜ੍ਹਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਕੇਸਰ। ਸੋ ਇਹ ਆਪਸ਼ਨਲ ਆ, ਮੇਰੀ ਪਰਸਨਲ ਚੋਇਸ ਆ। ਸੋ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਆਂਗੇ ਤੇ ਹੁਣ ਆਪਾਂ ਬਸ ਇਹਨੂੰ ਮਿਕਸ ਕਰਕੇ ਤੇ 15-20 ਮਿੰਟ ਐਟਲੀਸਟ ਆਪਾਂ ਇਹਨੂੰ ਕਵਰ ਕਰਕੇ ਸਾਈਡ ਤੇ ਰੱਖ ਦਿਆਂਗੇ। ਸੋ ਆਪਣਾ ਇਹ ਮਿਕਸਚਰ ਤਿਆਰ ਆ ਸੂਜੀ ਤੇ ਦੁੱਧ ਦਾ। ਸੋ ਜਦ ਤੱਕ ਦੋਸਤੋ ਆਪਾਂ ਪਾਣੀ ਤਿਆਰ ਕਰ ਲੈਂਦੇ ਹਾਂ। ਇੱਕ ਪੈਨ ਦੇ ਵਿੱਚ 1.5 ਕੱਪ ਲੈ ਰਹੇ ਹਾਂ ਪਾਣੀ ਤੇ ਉਹਦੇ ਵਿੱਚ ਸੇਮ ਹੀ 1 ਕੱਪ ਜਿਹਦੇ ਨਾਲ ਆਪਾਂ ਸੂਜੀ ਲਈ ਸੀ ਸ਼ੂਗਰ ਦਾ ਐਡ ਕਰ ਰਹੇ ਹਾਂ। ਸੋ ਆਪਾਂ ਹੁਣ ਬਸ ਇਹਨੂੰ ਇੱਕ ਇੱਕ ਉਬਾਲ ਆਉਣ ਤੱਕ ਆਪਾਂ ਪਾਣੀ ਨੂੰ ਗਰਮ ਕਰਨਾ ਆ। ਸੋ ਪਾਣੀ ਦੇ ਵਿੱਚ ਦੇਖੋ ਉਬਾਲ ਵੀ ਆ ਗਿਆ ਤੇ ਆਪਣੀ ਸ਼ੂਗਰ ਵੀ ਮੈਲਟ ਹੋ ਚੁੱਕੀ ਹੈ। ਸੋ ਪਾਣੀ ਆਪਣਾ ਰੈਡੀ ਹੈ ਦੋਸਤੋ, ਇਹਨੂੰ ਆਪਾਂ ਕਵਰ ਕਰ ਸਾਈਡ ਤੇ ਰੱਖ ਦਿੰਨੇ ਆ। ਤੇ ਹੁਣ ਆਪਾਂ 20 ਕੁ ਮਿੰਟ ਹੋ ਚੁੱਕੇ ਨੇ। ਸੋ ਆਪਾਂ ਹੁਣ ਸੂਜੀ ਨੂੰ ਭੁੰਨ ਲੈਂਦੇ ਆ ਦੋਸਤੋ। ਪਾਵਾਂਗੇ ਅੱਧਾ ਕੁ ਕੱਪ, ਉਹੀ ਸੇਮ ਕੱਪ ਦੇਸੀ ਘਿਓ ਦਾ, ਤੇ ਉਹਦੇ ਵਿੱਚ ਹੁਣ ਆਪਾਂ ਐਡ ਕਰਦੇ ਹਾਂ, ਘਿਓ ਮੈਲਟ ਹੋ ਚੁੱਕਿਆ ਤੇ ਐਡ ਕਰਦੇ ਹਾਂ ਉਹਦੇ ਵਿੱਚ ਸੂਜੀ ਜਿਹੜੀ ਆਪਾਂ ਦੁੱਧ ਦੇ ਵਿੱਚ ਮਿਕਸ ਕਰਕੇ ਰੱਖੀ ਹੋਈ ਸੀ। ਸੋ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਘਿਓ ਦੇ ਵਿੱਚ ਮਿਕਸ ਕਰਨਾ ਆ। ਫਲੇਮ ਨੂੰ ਆਪਾਂ ਜ਼ਿਆਦਾ ਹਾਈ ਨਹੀਂ ਕਰਾਂਗੇ ਦੋਸਤੋ। ਸੋ ਚੰਗੀ ਤਰ੍ਹਾਂ ਲਗਾਤਾਰ ਕੜਛੀ ਹਿਲਾਉਂਦੇ ਹੋਏ ਦੇਖ ਸਕਦੇ ਹੋ ਮਿਕਸ ਹੋ ਗਈ ਹੈ ਸੂਜੀ ਘਿਓ ਦੇ ਵਿੱਚ। ਬਸ ਇਸੇ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਕੋਈ ਲੰਪਸ ਨਾ ਆਉਣ, ਗੰਢਾਂ ਜਿਹੀਆਂ ਨਾ ਪੈਣ। ਸੋ ਕੜਛੀ ਨੂੰ ਆਪਾਂ ਲਗਾਤਾਰ ਕੰਟੀਨਿਊਸਲੀ ਹਿਲਾਉਂਦੇ ਰਵਾਂਗੇ ਤੇ ਸੂਜੀ ਨੂੰ ਭੁੰਨਦੇ ਰਵਾਂਗੇ। ਸੋ ਦੇਖ ਸਕਦੇ ਹਾਂ 10 ਕੁ ਮਿੰਟ ਭੁੱਜਣ ਤੇ ਸੂਜੀ ਦਾ ਥੋੜ੍ਹਾ ਕਲਰ ਵੀ ਚੇਂਜ ਹੋਇਆ ਤੇ ਘਿਓ ਵੀ ਸੈਪਰੇਟ ਹੋ ਗਿਆ ਸੂਜੀ ਵਿੱਚੋਂ। ਸੋ ਬਸ ਆਪਾਂ ਇੱਦਾਂ ਹੀ ਇਹਨੂੰ ਭੁੰਨਦੇ ਰਹਿਣਾ ਆ। ਸੋ ਇਸ ਪੁਆਇੰਟ 'ਤੇ ਇਹਦੇ ਚੋਂ ਬੜੀ ਸੋਹਣੀ ਖੁਸ਼ਬੂ ਆਉਣੀ ਵੀ ਸਟਾਰਟ ਹੋ ਜਾਏਗੀ। ਸੋ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਥੋੜ੍ਹੇ ਜਿਹੇ dry fruits. So dry fruits ਆਪਾਂ ਆਪਣੀ ਪਸੰਦ ਦੇ ਜਿਹੜੇ ਮਰਜ਼ੀ ਐਡ ਕਰ ਸਕਦੇ ਹਾਂ, ਨਹੀਂ ਵੀ ਆਪਾਂ ਨੂੰ ਪਸੰਦ ਤਾਂ ਆਪਾਂ ਪਲੇਨ ਵੀ ਸੂਜੀ ਦਾ ਕੜਾਹ ਇਸ ਤਰ੍ਹਾਂ ਬਣਾ ਸਕਦੇ ਹਾਂ। ਸੋ ਬਹੁਤ ਹੀ ਦੁੱਧ ਵਿੱਚ ਭੁੱਜਿਆ ਹੋਣ ਕਰਕੇ ਬਹੁਤ ਹੀ ਸੌਫਟ ਅਤੇ ਇੱਕ ਡਿਫਰੈਂਟ ਟੇਸਟ ਵਾਲਾ ਕੜਾਹ ਆਪਣਾ ਬਣੂਗਾ। ਸੋ ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਪਾਣੀ ਦੋਸਤੋ, ਜਿਹੜਾ ਆਪਾਂ ਉਬਾਲ ਕੇ ਰੱਖਿਆ ਹੋਇਆ ਸੀ। ਸੋ ਇਸੇ ਤਰ੍ਹਾਂ ਕੰਟੀਨਿਊਸਲੀ ਸਟਰ ਕਰਦੇ ਰਵਾਂਗੇ, ਕੜਛੀ ਚਲਾਉਂਦੇ ਰਵਾਂਗੇ ਸੂਜੀ ਦੇ ਵਿੱਚ।
ਫਲੇਮ ਨੂੰ ਦੋਸਤੋ ਆਪਾਂ ਜ਼ਿਆਦਾ ਹਾਈ ਨਹੀਂ ਕਰਨਾ। ਸੋ ਦੇਖ ਸਕਦੇ ਹਾਂ, ਥੋੜ੍ਹੀ ਦੇਰ 'ਚ ਹੀ ਇਸ ਤਰ੍ਹਾਂ ਨਾਲ ਆਪਣਾ ਕੜਾਹ ਬਣ ਕੇ ਰੈਡੀ ਹੋ ਜਾਏਗਾ। ਬਸ ਆਪਾਂ ਕੜਛੀ ਕੰਟੀਨਿਊਸਲੀ ਹਿਲਾਉਂਦੇ ਰਵਾਂਗੇ। ਤੇ ਦੇਖ ਸਕਦੇ ਹੋ, ਘਿਓ ਸੈਪਰੇਟ ਹੋ ਗਿਆ ਸੂਜੀ ਨਾਲੋਂ ਤੇ ਸੂਜੀ ਵੀ ਕੜਾਹੀ ਦੇ ਵਿੱਚ ਦੇ ਨਾਲ ਨਹੀਂ ਲੱਗ ਰਹੀ, ਕੜਾਹੀ ਨੂੰ ਛੱਡ ਰਹੀ ਹੈ। ਸੋ ਦੇਖ ਸਕਦੇ ਹਾਂ, ਬਹੁਤ ਹੀ ਮਜ਼ੇਦਾਰ ਹੁਣ ਆਪਣਾ ਸੂਜੀ ਦਾ ਕੜਾਹ ਬਣ ਕੇ ਰੈਡੀ ਹੈ ਦੋਸਤੋ। ਫਲੇਮ ਨੂੰ ਆਪਾਂ ਆਫ ਕਰ ਦਿਆਂਗੇ ਤੇ ਗਰਮਾ ਗਰਮ ਸੂਜੀ ਦਾ ਕੜਾਹ ਸਰਵ ਕਰਾਂਗੇ ਜਾਂ ਆਪਾਂ ਆਪ ਇੰਜੋਏ ਕਰਾਂਗੇ ਸਾਰੇ ਜਣੇ। ਸੋ ਦੇਖੋ ਦੋਸਤੋ, ਬਹੁਤ ਹੀ ਵਧੀਆ ਡਿਸ਼ ਬਣ ਕੇ ਰੈਡੀ ਹੋਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you.